ਇਸ ਵਕਤ ਪੰਜਾਬ ਦਾ ਇਹ ਕੀ ਮਾਹੌਲ ਬਣਦਾ ਜਾ ਰਿਹਾ ਹੈ? ਦਿਨ ਦੀ ਵੀ ਸ਼ਰੇਆਮ ਵੱਡੀਆਂ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ ਤੇ ਅੱਜ ਪੰਜਾਬ ਦੇ ਵਿੱਚ ਦੋ ਹੋਰ ਵੱਡੀਆਂ ਘਟਨਾਵਾਂ ਹੋਈਆਂ ਨੇ। ਇੱਕ ਤਾਂ ਅੱਜ ਪੰਜਾਬ ਦੇ ਵਿੱਚ ਇੱਕ ਹੋਰ ਕੱਬਡੀ ਖਿਡਾਰੀ ਨੂੰ ਦਿਨ ਦੀ ਵੀ ਸ਼ਰੇਆਮ SSP ਦਫ਼ਤਰ ਦੇ ਬਿਲਕੁਲ ਨਜ਼ਦੀਕ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਤੇ ਦੂਜੇ ਪਾਸੇ ਪੁਲਿਸ ਨੇ ਅੱਜ ਫੇਰ ਐਨਕਾਊਂਟਰ ਕੀਤਾ ਹੈ। ਔਰ ਦੋਨੇ ਖਬਰਾਂ ਕਿੱਥੇ ਕਿਵੇਂ ਵਾਪਰੀਆਂ ਨੇ, ਗੌਰ ਨਾਲ ਸੁਣਿਓ। ਆਪਣਾ ਵਿਚਾਰ ਵੀ ਇਹਨਾਂ ਘਟਨਾਵਾਂ ਬਾਰੇ ਲਿਖਿਓ ਤੇ ਜੇਕਰ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਜਰੂਰ ਕਰ ਲਵੋ। ਪਹਿਲੀ ਖਬਰ ਆ ਰਹੀ ਹੈ ਜੀ ਪੰਜਾਬ ਦੇ ਜਗਰਾਉਂ ਤੋਂ। ਜਗਰਾਉਂ ਦੇ SSP ਦਫ਼ਤਰ ਤੋਂ ਕੁਝ ਦੂਰੀ ਤੇ ਹੀ ਜਿਹੜਾ ਡਾਕਟਰ ਹਰੀ ਸਿੰਘ ਰੋਡ ਹੈ, ਉੱਥੇ ਇੱਕ ਕੱਬਡੀ ਖਿਡਾਰੀ ਤੇਜਪਾਲ ਸਿੰਘ ਨੂੰ ਕੁਝ ਲੋਕਾਂ ਨੇ ਘੇਰ ਲਿਆ। ਪਹਿਲਾਂ ਤਾਂ 25-30 ਮਿੰਟ ਉਹਨੂੰ ਚੰਗੀ ਤਰ੍ਹਾਂ ਕੁੱਟਿਆ ਤੇ ਫਿਰ ਜਾਣ ਲੱਗਿਆਂ ਗੋਲੀ ਮਾਰ ਦਿੱਤੀ ਗਈ। ਇਹ ਕੱਬਡੀ ਖਿਡਾਰੀ 27 ਸਾਲ ਦਾ ਔਰ ਗਿੱਦੜਵਿੰਡੀ ਪਿੰਡ ਦਾ ਇਹ ਰਹਿਣ ਵਾਲਾ ਔਰ ਸ਼ਰੇਆਮ ਦਿਨ ਦੀ ਵੀ ਇਸ ਘਟਨਾ ਨੂੰ ਅੰਜਾਮ ਦੇ ਕੇ ਤੇ ਕਰਨ ਵਾਲੇ ਚੱਲਦੇ ਬਣੇ। ਔਰ ਸਭ ਤੋਂ ਖਾਸ ਗੱਲ ਇਸ ਖਬਰ 'ਚ ਇਹ ਆ ਰਹੀ ਹੈ ਕਿ SSP ਜਿਹੜਾ ਜ਼ਿਲ੍ਹਾ ਪੁਲਿਸ ਮੁਖੀ ਹੁੰਦਾ ਹੈ, ਉਹਦੇ ਦਫ਼ਤਰ ਤੋਂ ਕੁਝ ਦੂਰੀ ਤੇ ਹੀ ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਵਾਪਰੀ ਹੈ। ਹੁਣ ਪੰਜਾਬ ਦੇ ਵਿੱਚ ਅਮਨ, ਚੈਨ ਤੇ ਸ਼ਾਂਤੀ ਦੀਆਂ ਗੱਲਾਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕਰਦੀ ਹੈ ਤੇ ਪਰ ਅਜੇ ਬੀਤੇ ਦਿਨੀ ਇੱਕ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਆਪਣੇ ਹੀ ਇੱਕ ਆਗੂ ਦਾ ਦਿਨ ਦੀ ਵੀ ਗੋਲੀਆਂ ਮਾਰੀਆਂ ਗਈਆਂ ਉਹਨੂੰ, ਜਦੋਂ ਇੱਕ ਸਾਬਕਾ DSP ਨੇ ਉਹਨੂੰ ਗੋਲੀਆਂ ਮਾਰ ਦਿੱਤੀਆਂ ਤੇ ਅੱਜ ਇਹ ਘਟਨਾ ਵਾਪਰ ਗਈ ਹੈ। ਪੰਜਾਬ ਦਾ ਮਾਹੌਲ ਦਿਨੋਂ ਦਿਨ ਲਗਾਤਾਰ ਬੜਾ ਬੇਖੌਫ ਜਿਹਾ ਹੋ ਰਿਹਾ। ਵਾਰਦਾਤਾਂ ਕਰਨ ਵਾਲੇ ਸ਼ਰੇਆਮ ਬੇਖੌਫ ਵਾਰਦਾਤਾਂ ਕਰ ਰਹੀਆਂ ਨੇ। ਕਦੇ ਗੈਂਗਸਟਰਾਂ ਦੀਆਂ ਧਮਕੀਆਂ ਲੋਕਾਂ ਨੂੰ ਆਉਂਦੀਆਂ ਨੇ, ਕਦੇ ਚਿੱਠੀਆਂ ਆਉਂਦੀਆਂ ਨੇ। ਪੁਲਿਸ ਇਹ ਕਹਿੰਦੀ ਹੈ ਵੀ ਉਹ ਸਭ ਕੁਝ ਝੂਠ ਹੈ, ਪਰ ਜਦੋਂ ਐਦਾਂ ਅਗਲੇ ਮਾਰ ਹੀ ਜਾਂਦੇ ਨੇ ਤਾਂ ਫਿਰ ਉੱਥੇ ਪੁਲਿਸ ਕੀ ਬੋਲੇਗੀ? ਉਧਰ ਦੂਜੇ ਪਾਸੇ ਪੰਜਾਬ ਪੁਲਿਸ ਨੇ ਅੱਜ ਇੱਕ ਐਨਕਾਊਂਟਰ ਕੀਤਾ, ਪੁਲਿਸ ਮੁਕਾਬਲਾ ਕੀਤਾ ਔਰ ਪੁਲਿਸ ਮੁਕਾਬਲੇ ਦੇ ਵਿੱਚ ਇੱਕ ਵਿਅਕਤੀ ਨੂੰ ਗੋਲੀਆਂ ਮਾਰੀਆਂ ਪੁਲਿਸ ਨੇ। ਕਿਉਂ? ਇਹ ਖਬਰ ਮਾਨਸਾ ਤੋਂ ਆ ਰਹੀ ਹੈ। ਮਾਨਸਾ ਦੇ ਵਿੱਚ ਪਿਛਲੇ ਦਿਨੀ ਪੁਲਿਸ ਦੱਸਦੀ ਹੈ ਕਿ ਕੁਝ ਵਪਾਰੀਆਂ ਨੂੰ ਲਗਾਤਾਰ ਧਮਕੀਆਂ ਆ ਰਹੀਆਂ ਸੀਗੀਆਂ ਤੇ ਪੁਲਿਸ ਲਗਾਤਾਰ ਧਮਕੀਆਂ ਦੇਣ ਵਾਲਿਆਂ ਨੂੰ ਲੱਭ ਰਹੀ ਸੀ ਤੇ ਫਿਰ ਪੁਲਿਸ ਨੇ ਪੂਰਾ ਟਰੇਸ ਕਰਕੇ ਕੁਝ ਵਿਅਕਤੀਆਂ ਦਾ ਪਤਾ ਲਗਾਇਆ ਤੇ ਫਿਰ ਅੱਜ ਜੋ ਕਹਾਣੀ ਪੁਲਿਸ ਨੇ ਦੱਸੀ ਹੈ, ਉਹਦੇ ਮੁਤਾਬਕ ਪੁਲਿਸ ਕਹਿੰਦੀ ਹੈ ਕਿ ਇੱਕ ਵਿਅਕਤੀ ਜਿਹੜਾ ਕਿ ਸਾਡੀ ਨਜ਼ਰ ਦੇ ਵਿੱਚ ਸ਼ੱਕੀ ਸੀ, ਜਦੋਂ ਪੁਲਿਸ ਨੇ ਉਹਨੂੰ ਹੱਥ ਪਾਉਣਾ ਚਾਹਿਆ ਤਾਂ ਉਹਨੇ ਪੁਲਿਸ ਤੇ, ਪੁਲਿਸ ਕਹਿੰਦੀ, ਗੋਲੀ ਚਲਾ ਦਿੱਤੀ ਤੇ ਫਿਰ ਪੁਲਿਸ ਕਹਿੰਦੀ ਅਸੀਂ ਜਵਾਬੀ ਕਾਰਵਾਈ ਕੀਤੀ ਹੈ ਤੇ ਫਿਰ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਦੇ ਲੱਤ 'ਚ ਗੋਲੀ ਲੱਗੀ ਹੈ ਤੇ ਉਹਨੂੰ ਫਿਰ ਦਾਖਲ ਵੀ ਕਰਵਾਇਆ ਗਿਆ। ਰੋਜ਼ਾਨਾ ਪੰਜਾਬ ਪੁਲਿਸ ਐਨਕਾਊਂਟਰ ਕਰਨ ਦੇ ਦਾਅਵੇ ਕਰ ਰਹੀ ਹੈ। ਪੰਜਾਬ ਪੁਲਿਸ ਰੋਜ਼ਾਨਾ ਹੀ ਇਹ ਦੱਸਦੀ ਹੈ ਕਿ ਅਸੀਂ ਗੈਂਗਸਟਰ ਨੂੰ ਫੜਨ ਲੱਗੇ, ਮੁੱਠ ਭੇੜ ਹੋਈ ਤੇ ਫਿਰ ਗੋਲੀ ਵੱਜੀ। ਦੋ ਤਰ੍ਹਾਂ ਦੀਆਂ ਕਹਾਣੀਆਂ ਪੁਲਿਸ ਰੋਜ਼ਾਨਾ ਵਾਂਗ ਦੱਸਦੀ ਹੈ। ਪਿਛਲੇ 5-6 ਮਹੀਨਿਆਂ ਤੋਂ ਲਗਾਤਾਰ ਪੁਲਿਸ ਐਨਕਾਊਂਟਰਾਂ, ਪੁਲਿਸ ਮੁਕਾਬਲਿਆਂ ਦਾ ਦੌਰ ਜਾਰੀ ਹੈ ਤੇ ਦੋ ਤਰ੍ਹਾਂ ਦੀਆਂ ਕਹਾਣੀਆਂ ਇਹਦੇ ਵਿੱਚ ਪੁਲਿਸ ਦੱਸਦੀ ਹੈ। ਇੱਕ ਤਾਂ ਪੁਲਿਸ ਇਹ ਕਹਿੰਦੀ ਹੈ ਕਿ ਅਸੀਂ ਫੜੇ ਹੋਏ ਵਿਅਕਤੀਆਂ ਦਾ ਜਿਹੜਾ ਨਜਾਇਜ਼ ਅਸਲਾ ਸੀ, ਉਹ ਜਦੋਂ ਕਢਵਾਉਣ ਦੇ ਲਈ ਦੱਬਿਆ ਹੋਇਆ, ਅਸੀਂ ਉਹਨਾਂ ਨੂੰ ਜਗ੍ਹਾ ਤੇ ਲੈ ਕੇ ਗਏ ਤਾਂ ਉਹਨਾਂ ਨੇ ਅਸਲਾ ਕੱਢਦਿਆਂ ਸਾਡੇ ਉੱਪਰ ਫਾਇਰਿੰਗ ਕਰ ਦਿੱਤੀ ਤੇ ਫਿਰ ਅਸੀਂ ਜਵਾਬੀ ਕਾਰਵਾਈ ਜਦ ਕੀਤੀ ਹੈ ਤਾਂ ਉਹਦੇ ਵਿੱਚ ਉਹਨਾਂ ਨੂੰ ਗੋਲੀ ਲੱਗੀ ਹੈ। ਤੇ ਦੂਜਾ ਪੁਲਿਸ ਇਹ ਦੱਸਦੀ ਹੈ ਕਿ ਅਸੀਂ ਨਾਕਾ ਲਾਇਆ ਹੋਇਆ ਸੀ ਫਲਾਣੀ ਥਾਂ ਤੇ, ਫਲਾਣੀ ਥਾਂ ਤੇ, ਤੇ ਕੁਝ ਵਿਅਕਤੀ ਆਏ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਪੁਲਿਸ ਤੇ ਹਮਲਾ ਕਰਤਾ ਤੇ ਫਿਰ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਨੂੰ ਗੋਲੀ ਲੱਗੀ ਹੈ। ਪੁਲਿਸ ਜਦੋਂ ਇਹ ਦੋਵੇਂ ਤਰ੍ਹਾਂ ਦੀਆਂ ਕਹਾਣੀਆਂ ਦੱਸਦੀ ਹੈ ਤਾਂ ਉਹਦੇ ਉੱਪਰ ਸਵਾਲ ਵੀ ਖੜੇ ਕੀਤੇ ਜਾਂਦੇ ਨੇ। ਕੁਝ ਲੋਕ ਇਹ ਕਹਿੰਦੇ ਨੇ ਕਿ ਪੁਲਿਸ ਗ੍ਰਿਫਤਾਰ ਪਹਿਲਾਂ ਕਰਦੀ ਹੈ ਤੇ ਬਾਅਦ ਦੇ ਵਿੱਚ ਇਹ ਕਹਾਣੀ ਘੜੀ ਜਾਂਦੀ ਹੈ। ਇਹ ਗੱਲ ਕਹਿਣ ਦਾ ਦਾਅਵਾ ਲੋਕ ਇਸ ਕਰਕੇ ਕਰ ਦਿੰਦੇ ਨੇ ਕਿਉਂਕਿ ਹੁਣ ਤੱਕ ਕਾਫੀ ਸਾਰੇ ਕੇਸਾਂ ਦੇ ਵਿੱਚ ਝੂਠੇ ਪੁਲਿਸ ਐਨਕਾਊਂਟਰ ਅਦਾਲਤਾਂ ਦੇ ਵਿੱਚ ਸਾਬਤ ਹੋ ਗਏ ਨੇ ਤੇ ਕਈ ਸਾਰੇ ਵੱਡੇ ਪੁਲਿਸ ਅਫਸਰਾਂ ਤੱਕ ਨੂੰ ਵੀ ਸਜ਼ਾਵਾਂ ਹੋਈਆਂ ਨੇ। ਪਿਛਲੇ 1-1.5 ਸਾਲ ਦੇ ਵਿੱਚ ਬਹੁਤ ਸਾਰੇ ਐਸੇ ਪੁਲਿਸ ਐਨਕਾਊਂਟਰ ਝੂਠੇ ਸਾਬਤ ਅਦਾਲਤਾਂ 'ਚ ਹੋਏ ਤੇ ਬਹੁਤ ਵੱਡੇ ਇੱਕ ਹੌਲਦਾਰ ਤੋਂ ਲੈ ਕੇ ਤੇ ਆਈਜੀ ਤੱਕ, ਰੈਂਕ ਤੱਕ ਦੇ ਜਿਹੜੇ ਵਿਅਕਤੀ ਨੇ, ਉਹ ਇਹਨਾਂ ਮਾਮਲਿਆਂ ਦੇ ਵਿੱਚ ਦੋਸ਼ੀ ਠਹਿਰਾਏ ਜਾ ਚੁੱਕੇ ਨੇ। ਹੁਣ ਇਸ ਟਾਈਮ ਜੋ ਹੋ ਰਿਹਾ, ਇਹ ਬਹੁਤ ਗੰਭੀਰ ਮਾਮਲਾ ਹੈ, ਜਿਹੜਾ ਦਿਨ ਦਿਹਾੜੇ ਇਸ ਤਰ੍ਹਾਂ ਗੋਲੀਆਂ ਮਾਰੀਆਂ ਜਾਂਦੀਆਂ ਨੇ, ਦਿਨ ਦਿਹਾੜੇ ਲੋਕਾਂ ਨੂੰ ਧਮਕੀਆਂ ਆਉਂਦੀਆਂ ਨੇ, ਪਰ ਪੁਲਿਸ ਦੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਵੀ ਲੋਕਾਂ ਦੀ ਨਜ਼ਰ 'ਚ ਉਦੋਂ ਸ਼ੱਕੀ ਹੋ ਜਾਂਦੀਆਂ ਜਦੋਂ ਲੋਕ ਪਿਛਲਾ ਤਜਰਬਾ ਵੇਖਦੇ ਨੇ। ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਸ ਸਾਰੇ ਮਾਹੌਲ ਦੇ ਉੱਪਰ ਠੀਕ ਤਰੀਕੇ ਦੇ ਨਾਲ, ਚੰਗੀ ਨੀਅਤ ਦੇ ਨਾਲ ਇੱਕ ਚੰਗੀ ਨੀਤੀ ਬਣਾਵੇ ਤੇ ਫਿਰ ਲੋਕਾਂ ਨੂੰ ਇੱਕ ਸੁਰੱਖਿਅਤ ਜ਼ਿੰਦਗੀ ਜਿਹੜੀ ਆ ਉਹ ਦਿੱਤੀ ਜਾ ਸਕੇ। ਬਹੁਤ ਸਾਰੇ ਦੇਸ਼ ਨੇ ਧਰਤੀ ਤੇ ਜਿੱਥੇ ਅਸਮਾਨ ਵੀ ਸਾਡੇ ਵਾਲਾ ਤੇ ਜ਼ਮੀਨ ਵੀ ਸਾਡੇ ਵਾਲੀ, ਇਸੇ ਹੀ ਗ੍ਰਹਿ, ਇਸੇ ਹੀ ਧਰਤੀ ਤੇ ਉਹ ਰਹਿੰਦੇ ਨੇ, ਪਰ ਸਿਸਟਮ ਬਹੁਤ ਵਧੀਆ ਹੋਣ ਕਰਕੇ ਤੇ ਸਿਆਸਤਾਂ ਉੱਥੇ ਇੱਥੋਂ ਨਾਲੋਂ ਠੀਕ ਹੋਣ ਕਰਕੇ ਉੱਥੇ ਐਦਾਂ ਦਾ ਕਤਲੋ ਗਾਰਤ ਦਾ, ਐਦਾਂ ਦਾ ਵਾਰਦਾਤਾਂ ਦਾ ਮਾਹੌਲ ਨਹੀਂ ਹੈ। ਉੱਥੇ ਤਾਂ ਅੱਧੀ ਅੱਧੀ ਰਾਤ ਨੂੰ ਲੜਕੀਆਂ ਵੀ 12-1 ਵਜੇ ਸੜਕਾਂ ਦੇ ਉੱਪਰ ਇਕੱਲੀਆਂ ਟਹਿਲਣ ਨਿਕਲ ਜਾਂਦੀਆਂ ਨੇ। ਮਜਾਲ ਹੈ ਕਿਸੇ ਦੀ ਕਿ ਕੋਈ ਉਹਨਾਂ ਨੂੰ ਉਹਨਾਂ ਦੀ ਇੱਛਾ ਮਰਜ਼ੀ ਤੋਂ ਬਿਨਾਂ ਟੱਚ ਵੀ ਕਰ ਜਾਵੇ, ਉਂਗਲ ਵੀ ਲਾ ਦੇਵੇ।
ਕੋਈ ਕਿਸੇ ਕਿਸਮ ਦਾ ਖਤਰਾ ਉੱਥੇ ਰਾਤਾਂ ਨੂੰ ਵੀ ਲੋਕਾਂ ਨੂੰ ਸੜਕਾਂ ਤੇ ਨਹੀਂ। ਜ਼ਿਆਦਾਤਰ ਲੋਕ ਉਹਨਾਂ ਦੇਸ਼ਾਂ ਦੇ ਵਿੱਚ ਰਾਤਾਂ ਨੂੰ ਹੀ ਆਉਂਦੇ ਨੇ, ਜਾਂਦੇ ਨੇ, ਦਿਨ ਵੇਲੇ ਜੌਬ ਕਰਦੇ ਨੇ ਤੇ ਰਾਤਾਂ ਨੂੰ ਕਈ ਵਾਰ ਉਹ ਘੁੰਮਦੇ ਫਿਰਦੇ ਵੀ ਨੇ, ਲੌਂਗ ਡਰਾਈਵ ਤੇ ਵੀ ਚਲੇ ਜਾਂਦੇ। ਸਾਡੇ ਦੇਸ਼ ਦੇ ਵਿੱਚ ਅਜਿਹਾ ਮਾਹੌਲ ਕਿਉਂ ਨਹੀਂ ਬਣ ਸਕਿਆ? ਕਿਉਂਕਿ ਸਾਡੇ ਦੇਸ਼ ਦੇ ਵਿੱਚ ਮੌਕਾ ਪ੍ਰਸਤ ਤੇ ਗਲਤ ਸਿਆਸਤਾਂ ਰਹੀਆਂ। ਸਿਆਸਤਾਂ ਨੇ ਆਪਣੇ ਘਰ ਭਰੇ, ਸਿਆਸਤਦਾਨਾਂ ਨੇ ਆਪਣੀਆਂ ਜਾਇਦਾਦਾਂ ਬਣਾਈਆਂ ਤੇ ਆਮ ਲੋਕ ਜਿਹੜੇ ਨੇ ਉਹਨਾਂ ਦੀ ਦਿਸ਼ਾ ਤੇ ਦਸ਼ਾ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਇਸੇ ਕਰਕੇ ਸਮਾਜ ਦੇ ਵਿੱਚ ਬੇਰੁਜ਼ਗਾਰੀ ਪੈਦਾ ਹੋਈ, ਸਮਾਜ ਦੇ ਵਿੱਚ ਨਸ਼ੇ ਪੈਦਾ ਕੀਤੇ ਗਏ ਤੇ ਬੇਰੁਜ਼ਗਾਰੀ ਤੇ ਨਸ਼ਿਆਂ ਕਰਕੇ ਇਹ ਜਿਹੜਾ ਮਾਹੌਲ ਅੱਜ ਲੋਕਾਂ ਨੂੰ ਡੰਗ ਰਿਹਾ, ਇਹ ਪੈਦਾ ਹੋਇਆ। ਜੇਕਰ ਇੱਥੇ ਬਹੁਤ ਵਧੀਆ ਪੜ੍ਹਾਈ ਬੱਚਿਆਂ ਨੂੰ ਦਿੱਤੀ ਜਾਵੇ, ਉਸ ਤੋਂ ਤੁਰੰਤ ਬਾਅਦ ਵਧੀਆ ਜੌਬ ਕੰਮ ਦਿੱਤੇ ਜਾਣ, ਤਾਂ ਫਿਰ ਕਦੇ ਵੀ ਇਸ ਤਰ੍ਹਾਂ ਦਾ ਮਾਹੌਲ ਨਹੀਂ ਬਣ ਸਕੇਗਾ। ਗੈਂਗਸਟਰ ਪੁਣੇ ਦੀ ਸਾਰੀ ਸਮੱਸਿਆ ਇਹ ਗਲਤ ਸਿਆਸਤਾਂ ਦੀ ਕੁੱਖ ਚੋਂ ਪੈਦਾ ਹੋਈ ਹੈ ਤੇ ਅੱਜ ਸਿਆਸਤਾਂ ਜਦੋਂ ਇਹਦੇ ਉੱਪਰ ਬਿਆਨ ਦਿੰਦੀਆਂ ਨੇ ਤਾਂ ਹਾਸਾ ਆਉਂਦਾ ਹੈ। ਇੱਕ ਦਿਨ ਪਹਿਲਾਂ ਜਿਹੜੇ ਰਾਜਾ ਵੜਿੰਗ ਪ੍ਰਧਾਨ ਕਾਂਗਰਸ ਨੇ, ਉਹਨਾਂ ਨੇ ਕਿਹਾ ਕਿ ਅਸੀਂ ਤਾਂ 24 ਘੰਟਿਆਂ ਦੇ ਵਿੱਚ ਗੈਂਗਸਟਰਵਾਦ ਨੂੰ ਖਤਮ ਕਰ ਸਕਦੇ ਹਾਂ। ਪਰ ਰਾਜਾ ਵੜਿੰਗ ਨੂੰ ਅਸੀਂ ਪੁੱਛਣਾ ਚਾਹਾਂਗੇ, ਵੜਿੰਗ ਸਾਹਿਬ, ਤੁਹਾਡੀ ਪਿਛਲੇ 5 ਸਾਲ ਸਰਕਾਰ ਰਹੀ ਆ, ਉਦੋਂ ਵੀ ਆਹੀ ਕੁਝ ਚੱਲਦਾ ਰਿਹਾ ਹੈ, ਉਦੋਂ ਤੁਸੀਂ ਕੀਤਾ ਕਿਉਂ ਨਾ ਗੈਂਗਸਟਰਵਾਦ ਖਤਮ? ਕਿਸੇ ਨੇ ਹੱਥ ਫੜੇ ਸੀ ਤੁਹਾਡੇ? ਕਰਕੇ ਵਿਖਾਉਂਦੇ ਫਿਰ। ਹੁਣ ਜਦ ਨਹੀਂ ਆ ਸਰਕਾਰ ਤਾਂ ਹੁਣ ਤੁਸੀਂ ਦਾਅਵੇ ਕਰ ਰਹੇ ਹੋ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਤੁਹਾਡੇ ਵਾਂਗ ਇਹ ਦਾਅਵੇ ਕਰ ਰਹੇ ਸੀ, ਜਦੋਂ ਦੇ ਆਏ ਨੇ ਉਦੋਂ ਦਾ ਇਹਨਾਂ ਤੋਂ ਕੁਝ ਨਹੀਂ ਹੋਇਆ, ਨਾ ਨਸ਼ਿਆਂ ਤੇ, ਨਾ ਕਿਸੇ ਬੇਰੁਜ਼ਗਾਰੀ ਤੇ, ਨਾ ਕਿਸੇ ਹੋਰ ਮੁੱਦੇ। ਸੱਤਾ 'ਚ ਨਹੀਂ ਹੁੰਦੇ ਤਾਂ ਵੱਡੀਆਂ ਵੱਡੀਆਂ ਗੱਲਾਂ ਸਾਰੇ ਸਿਆਸਤਦਾਨ ਤੇ ਸਾਰੀਆਂ ਸਿਆਸੀ ਪਾਰਟੀਆਂ ਮਾਰਦੀਆਂ ਨੇ। ਜਦੋਂ ਸਰਕਾਰ ਤੇ ਸੱਤਾ ਆ ਜਾਂਦੀ ਹੈ ਉਦੋਂ ਕੁਝ ਵੀ ਕਰ ਨਹੀਂ ਪਾਉਂਦੇ। ਇਹ ਸਾਰੇ ਕੁਝ ਦੇ ਉੱਪਰ ਤੁਸੀਂ ਕੀ ਸੋਚਦੇ ਹੋ? ਤੁਸੀਂ ਵੀ ਆਪਣਾ ਕੀਮਤੀ ਵਿਚਾਰ ਤੇ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।